ਅਕਾਲੀ ਦਲ ਨੂੰ ਹੁਣ ਲੱਗਦਾ ਆਪਣਾ ਭਵਿੱਖ ਨਜ਼ਰ ਆਉਣ ਲੱਗਿਆ, ਜਾਂ ਫਿਰ ਇਹੀ ਕਹਿ ਦਈਏ ਕਿ ਅਕਾਲੀ ਦਲ ਦਾ ਹੁਣ ਭਵਿੱਖ ਹੁਣ ਸ਼ਾਇਦ ਹਰ ਕਿਸੇ ਨੂੰ ਨਜ਼ਰ ਆਉਣ ਲੱਗ ਗਿਆ। ਜੋ ਹਾਲਾਤ ਬਣਦੇ ਪਏ ਨੇ, ਲੰਘੇ ਇੱਕ ਦੋ ਦਿਨ ਅਕਾਲੀ ਦਲ ਵਾਸਤੇ ਬੇਹੱਦ ਤਣਾਅਪੂਰਵਕ ਰਹੇ ਨੇ। ਲੰਘੇ ਕੱਲ ਪਵਨ ਕੁਮਾਰ ਟੀਨੂ ਜਲੰਧਰ ਤੋਂ ਅਕਾਲੀ ਦਲ ਨੂੰ ਅਲਵਿਦਾ ਕਹਿ ਗਏ ਤੇ ਉਸ ਤੋਂ ਪਹਿਲਾਂ ਸੁਖਦੇਵ ਸਿੰਘ ਢੀਂਡਸਾ, ਪਰਮਿੰਦਰ ਸਿੰਘ ਢੀਂਡਸਾ ਨੂੰ ਵੱਡਾ ਝਟਕਾ ਲੱਗਿਆ ਔਰ ਉਸ ਤੋਂ ਬਾਅਦ ਦੀਆਂ ਜਿਹੜੀਆਂ ਖਬਰਾਂ ਚੱਲੀਆਂ ਨੇ ਉਹ ਅਕਾਲੀ ਦਲ ਦੇ ਵਿਪਰੀਤ ਜਾਂਦੀਆਂ ਨਜ਼ਰ ਆ ਰਹੀਆਂ ਨੇ। ਗੱਲ ਕਰਦੇ ਹਾਂ ਢੀਂਡਸਾ ਪਰਿਵਾਰ ਦੀ। ਢੀਂਡਸਾ ਪਰਿਵਾਰ ਉਹ ਪਰਿਵਾਰ ਜਿਹੜਾ ਅਕਾਲੀ ਦਲ ਸੰਯੁਕਤ ਨੂੰ ਛੱਡ ਕੇ ਤੇ ਵਾਪਸ ਘਰ ਵਾਪਸੀ ਕਰਦਾ ਆ, ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਆਉਂਦਾ ਆ ਔਰ ਇਸ ਗੱਲ ਦੀ ਚਰਚਾ ਹੁੰਦੀ ਹੈ ਕਿ ਇਹ ਜਿਹੜੀ ਘਰ ਵਾਪਸੀ ਹੋਈ ਹੈ ਇਹ ਟਿਕਟ ਦੇ ਦਾਅਵੇ ਦੇ ਉੱਤੇ ਹੋਈ ਹੈ, ਯਾਨੀ ਕਿ ਪੰਜਾਬ ਅੰਦਰ ਕਿਸੇ ਥਾਂ ਤੋਂ ਟਿਕਟ ਦੇਣੀ ਸੀ। ਸੰਗਰੂਰ ਦੀ ਚਰਚਾ ਚੱਲਦੀ ਹੈ, ਪਰ ਸੰਗਰੂਰ ਤੋਂ ਆਖਰਕਾਰ ਜਦੋਂ ਪੱਤੇ ਖੋਲ੍ਹੇ ਗਏ ਤੇ ਅਕਾਲੀ ਦਲ ਵੱਲੋਂ ਇਕਬਾਲ ਸਿੰਘ ਝੁੰਦਾ ਨੂੰ ਇਹ ਟਿਕਟ ਜਿਹੜੀ ਹੈ ਉਹ ਦੇ ਦਿੱਤੀ ਗਈ। ਖੈਰ, ਇਸ ਟਿਕਟ ਦਿੱਤੇ ਜਾਣ ਤੋਂ ਬਾਅਦ ਫਿਲਹਾਲ ਦੱਸਿਆ ਜਾ ਰਿਹਾ ਹੈ ਕਿ ਢੀਂਡਸਾ ਪਰਿਵਾਰ ਦੁਬਾਰਾ ਸਮੀਕਰਨਾਂ ਦੇ ਵਿੱਚ ਫਸ ਗਿਆ ਆ, ਦੁਬਾਰਾ ਸੋਚ ਵਿਚਾਰ 'ਚ ਫਸ ਗਿਆ ਕਿ ਹੁਣ ਕਰਨਾ ਕੀ ਚਾਹੀਦਾ ਆ। ਦਰਅਸਲ ਦੋ ਵੱਖ-ਵੱਖ ਧੜੇ ਬਣਦੇ ਨਜ਼ਰ ਆ ਰਹੇ ਨੇ, ਦੋ ਵੱਖ-ਵੱਖ ਵਿਚਾਰਧਾਰਾਵਾਂ ਕੰਮ ਕਰਦੀਆਂ ਨਜ਼ਰ ਆ ਰਹੀਆਂ ਨੇ, ਦੱਸੀਆਂ ਜਾ ਰਹੀਆਂ ਨੇ। ਦਰਅਸਲ ਢੀਂਡਸਾ ਪਰਿਵਾਰ ਦੇ ਵਿੱਚ ਪਰਮਿੰਦਰ ਸਿੰਘ ਢੀਂਡਸਾ ਕਹਿੰਦੇ ਨੇ ਕਿ ਨਹੀਂ ਚਾਹੁੰਦੇ ਕਿ ਉਹ ਅਜੇ ਅਕਾਲੀ ਦਲ ਨੂੰ ਛੱਡਿਆ ਜਾਵੇ, ਜਦਕਿ ਦੂਜੇ ਪਾਸੇ ਉਹਨਾਂ ਦੇ ਪਿਤਾ ਸੁਖਦੇਵ ਸਿੰਘ ਢੀਂਡਸਾ ਕਹਿੰਦੇ ਜ਼ਰੂਰ ਇਸ ਸੋਚ ਦੇ ਵਿੱਚ ਨੇ ਕਿ ਹੁਣ ਅਕਾਲੀ ਦਲ ਨੂੰ ਸੰਪੂਰਨ ਤੌਰ ਦੇ ਉੱਤੇ ਛੱਡ ਦਿੱਤਾ ਜਾਵੇ। ਯਾਨੀ ਕਿ ਜੇ ਇਹ ਗੱਲਾਂ ਸੱਚ ਨੇ ਤਾਂ ਜ਼ਾਹਿਰ ਤੌਰ ਦੇ ਉੱਤੇ ਸਿਰਫ ਸੀਟ ਨੂੰ ਲੈ ਕੇ ਹੀ, ਸੀਟ ਦੇ ਲਾਲਚ ਵਿੱਚ ਹੀ ਅਕਾਲੀ ਦਲ ਦੇ ਵਿੱਚ ਵਾਪਸ ਆਇਆ ਗਿਆ ਸੀ। ਫਿਲਹਾਲ ਸੁਖਦੇਵ ਸਿੰਘ ਢੀਂਡਸਾ ਦੀ ਭਾਜਪਾ ਦੇ ਨਾਲ ਸ਼ਮੂਲੀਅਤ, ਉਹਨਾਂ ਦੀ ਭਾਜਪਾ ਦੇ ਨਾਲ ਨੇੜਤਾ ਹਰ ਕੋਈ ਜਾਣਦਾ ਹੈ, ਕਿਸ ਤਰ੍ਹਾਂ ਭਾਜਪਾ ਨੂੰ ਸਮਰਥਨ ਵੀ ਦਿੱਤਾ ਗਿਆ ਸੀ ਉਹਨਾਂ ਦੇ ਵੱਲੋਂ ਔਰ ਭਾਜਪਾ ਦੇ ਨਾਲ ਉਹਨਾਂ ਦੀਆਂ ਕੋਰ ਕਮੇਟੀ ਦੀਆਂ ਮੀਟਿੰਗਸ ਦੇ ਵਿੱਚ ਸੁਖਦੇਵ ਸਿੰਘ ਢੀਂਡਸਾ ਰਹੇ ਨੇ। ਪਰ ਹੁਣ ਚਰਚੇ ਨੇ ਕਿ ਜਦੋਂ ਪਰਮਿੰਦਰ ਸਿੰਘ ਢੀਂਡਸਾ ਨੂੰ ਸੀਟ ਨਹੀਂ ਦਿੱਤੀ ਗਈ ਤਾਂ ਹੋ ਸਕਦਾ ਹੈ ਕਿ ਹੁਣ ਢੀਂਡਸਾ ਪਰਿਵਾਰ ਬਾਦਲ ਪਰਿਵਾਰ ਨੂੰ ਛੱਡ ਕੇ ਤੇ ਭਾਜਪਾ ਦੇ ਵਿੱਚ ਜਾ ਵੜੇ। ਜਿਸ ਤਰ੍ਹਾਂ ਦੇ ਹਾਲਾਤ ਅਚਾਨਕ ਬਣੇ ਨੇ, ਜਿਸ ਤਰ੍ਹਾਂ ਸਿਕੰਦਰ ਸਿੰਘ ਮਲੂਕਾ ਦੇ ਨੂੰਹ ਪੁੱਤ ਜਿਹੜੇ ਨੇ ਉਹ ਭਾਜਪਾ ਦਾ ਪੱਲਾ ਫੜ ਗਏ ਨੇ, ਉਸੇ ਤਰ੍ਹਾਂ ਹੁਣ ਚਰਚਾਵਾਂ ਨੇ ਕਿ ਹੋ ਸਕਦਾ ਕਿ ਢੀਂਡਸਾ ਪਰਿਵਾਰ ਵੀ ਕਿਤੇ ਨਾ ਕਿਤੇ ਅਕਾਲੀ ਦਲ ਛੱਡ ਕੇ ਤੇ ਭਾਜਪਾ ਦਾ ਪੱਲਾ ਫੜ ਸਕਦਾ ਆ। ਖੈਰ, ਇਹ ਜੋ ਕੁਝ ਹੋਇਆ, ਜੋ ਕੁਝ ਵਾਪਰਿਆ, ਉਸ ਤੋਂ ਢੀਂਡਸਾ ਪਰਿਵਾਰ ਦੇ ਸਮਰਥਕ ਜਿਹੜੇ ਨੇ ਉਹ ਜ਼ਰੂਰ ਖਫਾ ਨੇ। ਬਾਦਲ ਪਰਿਵਾਰ ਦੇ ਸ਼੍ਰੋਮਣੀ ਅਕਾਲੀ ਦਲ ਦੇ ਫੈਸਲੇ ਤੋਂ ਢੀਂਡਸਾ ਪਰਿਵਾਰ ਦੇ ਸਮਰਥਕ ਖਫਾ ਨੇ ਔਰ ਹੁਣ ਉਹ ਸਮਾਂ ਵਾਚ ਰਹੇ ਨੇ ਜਦੋਂ ਉਹਨਾਂ ਨੇ ਸ਼੍ਰੋਮਣੀ ਅਕਾਲੀ ਦਲ ਸੰਯੁਕਤ ਛੱਡਿਆ ਸੀ ਢੀਂਡਸਾ ਪਰਿਵਾਰ ਦੇ ਕਹਿਣ ਦੇ ਉੱਤੇ, ਯਾਨੀ ਕਿ ਢੀਂਡਸਾ ਪਰਿਵਾਰ ਨੂੰ ਸਮਰਥਨ ਦੇ ਕੇ ਤੇ ਜਿੱਧਰ ਵੱਲ ਨੂੰ ਉਹ ਗਏ ਸੀ ਤਾਂ ਉੱਧਰ ਵੱਲ ਨੂੰ ਹੀ ਰੁਖ ਕਰ ਲਿਆ ਸੀ। ਹੁਣ ਆਪਣੀ ਉਹ ਸਥਿਤੀ ਵਾਚਦੇ ਨਜ਼ਰ ਆ ਰਹੇ ਨੇ ਔਰ ਦੂਜੇ ਪਾਸੇ ਤਾਂ ਸ਼ਾਇਦ ਹੁਣ ਢੀਂਡਸਾ ਪਰਿਵਾਰ ਵੀ ਇਹੀ ਦੇਖਦਾ ਨਜ਼ਰ ਆ ਸਕਦਾ ਹੋਵੇਗਾ ਕਿ ਜਿੱਥੇ ਪਹਿਲਾਂ ਭਰੋਸਾ ਕਰਕੇ ਅਕਾਲੀ ਦਲ ਦੇ ਵਿੱਚ ਘਰ ਵਾਪਸੀ ਕੀਤੀ, ਉੱਥੇ ਭਰੋਸਾ ਤੋੜ ਦਿੱਤਾ ਗਿਆ। ਪਰ ਹੁਣ ਚਰਚੇ ਇਹ ਕਹਿੰਦੇ ਪਏ ਨੇ ਕਿ ਕਿਸੇ ਵੇਲੇ ਵੀ ਢੀਂਡਸਾ ਪਰਿਵਾਰ ਵੱਲੋਂ ਅਗਲਾ ਜਿਹੜਾ ਐਪੀਸੋਡ ਹੈ ਉਹ ਸ਼ੁਰੂ ਕਰ ਦਿੱਤਾ ਜਾ ਸਕਦਾ ਆ। ਕਦੀ ਵੀ ਅਕਾਲੀ ਦਲ ਨੂੰ ਛੱਡਿਆ ਜਾ ਸਕਦਾ, ਅਕਾਲੀ ਦਲ ਨੂੰ ਛੱਡ ਕੇ ਢੀਂਡਸਾ ਪਰਿਵਾਰ ਬੀਜੇਪੀ 'ਚ ਜਾ ਸਕਦਾ ਆ। ਭਗਵੀਂ ਪੱਗ ਤਾਂ ਪਹਿਲਾਂ ਹੀ ਸੁਖਦੇਵ ਸਿੰਘ ਢੀਂਡਸਾ ਕਿੰਨੀ ਵਾਰ ਬੰਨ੍ਹ ਚੁੱਕੇ ਨੇ।
ਔਰ ਹੋ ਸਕਦਾ ਹੈ ਕਿ ਹੁਣ ਪੂਰਨ ਤੌਰ ਦੇ ਉੱਤੇ ਹਮੇਸ਼ਾ ਵਾਸਤੇ ਉਹੀ ਨਾਰੰਗੀ ਪੱਗ ਬੰਨ੍ਹ ਕੇ ਤੇ ਭਾਜਪਾ ਦੇ ਵਿੱਚ ਸ਼ਾਮਿਲ ਹੋ ਜਾਣ ਸੁਖਦੇਵ ਸਿੰਘ ਢੀਂਡਸਾ, ਜਿਹੜੇ ਪਹਿਲਾਂ ਇਹ ਦਾਅਵਾ ਕਰਦੇ ਸੀ ਕਿ ਸ਼੍ਰੋਮਣੀ ਅਕਾਲੀ ਦਲ ਨੂੰ ਬਾਦਲ ਮੁਕਤ ਹੋਣਾ ਚਾਹੀਦਾ ਹੈ ਤਾਂ ਜਾ ਕੇ ਕਿਤੇ ਸ਼੍ਰੋਮਣੀ ਅਕਾਲੀ ਦਲ ਸੁਰਜੀਤ ਹੋਵੇਗਾ। ਜਿਹੜੇ ਸੁਖਬੀਰ ਸਿੰਘ ਬਾਦਲ ਦੀ ਪ੍ਰਧਾਨਗੀ ਦੇ ਐਨ ਖਿਲਾਫ ਸੀ, ਉਹ ਅੰਤ ਵਿੱਚ ਆ ਕੇ ਚੋਣਾਂ ਤੋਂ ਪਹਿਲਾਂ ਅਕਾਲੀ ਦਲ ਦੇ ਨਾਲ ਰਲ ਜਾਂਦੇ ਨੇ। ਹੁਣ ਚਰਚੇ ਨੇ ਕਿ ਜੇ ਸੀਟ ਨਹੀਂ ਮਿਲੀ ਤਾਂ ਉਹ ਜ਼ਰੂਰ ਅਕਾਲੀ ਦਲ ਨੂੰ ਦੁਬਾਰਾ ਛੱਡ ਵੀ ਸਕਦੇ ਨੇ। ਦੱਸਿਆ ਜਾ ਰਿਹਾ ਕਿ ਪਰਿਵਾਰ ਫਿਲਹਾਲ ਰੋਸ ਦੇ ਵਿੱਚ ਹੈ। ਪਰਮਿੰਦਰ ਸਿੰਘ ਢੀਂਡਸਾ, ਜਿਸ ਤਰ੍ਹਾਂ ਖਬਰਾਂ ਆ ਰਹੀਆਂ ਨੇ ਕਿ ਪਰਮਿੰਦਰ ਸਿੰਘ ਢੀਂਡਸਾ ਅਜੇ ਨਹੀਂ ਛੱਡਣਾ ਚਾਹੁੰਦੇ, ਔਰ ਦੂਜੇ ਪਾਸੇ ਕਿਹਾ ਜਾ ਰਿਹਾ ਕਿ ਸੁਖਦੇਵ ਸਿੰਘ ਢੀਂਡਸਾ ਇਸ ਵੇਲੇ ਪੂਰੇ ਮੂਡ 'ਚ ਨੇ ਕਿ ਉਹ ਸ਼੍ਰੋਮਣੀ ਅਕਾਲੀ ਦਲ ਨੂੰ ਛੱਡ ਦੇਣ, ਭਾਜਪਾ ਜਾ ਸਕਦੇ ਨੇ। ਦੱਸਿਆ ਜਾ ਰਿਹਾ ਭਾਜਪਾ ਦੇ ਵਿੱਚ ਐਂਟਰੀ ਕਿਸੇ ਵੇਲੇ ਵੀ ਹੋ ਸਕਦੀ ਹੈ, ਪਰ ਅਕਾਲੀ ਦਲ ਵਾਸਤੇ ਸਥਿਤੀ ਹੋਰ ਅਗਮਗੀਨ ਬਣੀ ਹੋਈ ਹੈ, ਕਿਉਂਕਿ ਇੱਕ ਪਾਸੇ ਢੀਂਡਸਾ ਪਰਿਵਾਰ ਹੈ ਜੋ ਕਦੀ ਵੀ ਛੱਡ ਕੇ ਜਾ ਸਕਦਾ ਦੱਸਿਆ ਜਾ ਰਿਹਾ ਹੈ, ਔਰ ਦੂਜੇ ਪਾਸੇ ਪਵਨ ਕੁਮਾਰ ਟੀਨੂ ਨੇ ਜਿਹੜੇ ਆਲਰੇਡੀ ਛੱਡ ਕੇ ਜਾ ਚੁੱਕੇ ਨੇ। ਪਵਨ ਕੁਮਾਰ ਟੀਨੂ ਨੇ ਲੰਘੇ ਕੱਲ ਆਮ ਆਦਮੀ ਪਾਰਟੀ ਦਾ ਪੱਲਾ ਫੜ ਲਿਆ। ਆਮ ਆਦਮੀ ਪਾਰਟੀ ਦਾ ਪੱਲਾ ਵੀ ਤਾਂ ਫੜਿਆ ਕਿਉਂਕਿ ਉਹ ਕਹਿੰਦੇ ਕਿ ਪਾਰਟੀ ਦੇ ਵਿੱਚ ਹੁਣ ਸਥਿਰਤਾ ਨਹੀਂ ਰਹਿ ਗਈ ਸੀ, ਪਾਰਟੀ ਹੁਣ ਢਹਿੰਦੀਆਂ ਕਲਾਂ ਵੱਲ ਜਾ ਰਹੀ ਸੀ, ਪਾਰਟੀ ਖਤਮ ਹੁੰਦੀ ਨਜ਼ਰ ਆ ਰਹੀ ਸੀ, ਔਰ ਉਹ ਕਹਿੰਦੇ ਕਿ ਲੋਕਾਂ ਦੀ ਸੇਵਾ ਕਰਨ ਵਾਸਤੇ ਮੈਂ ਪਾਰਟੀ ਬਦਲ ਲਈ। ਪਰ ਹੈਰਾਨੀ ਦੀ ਗੱਲ ਹੈ, ਪਾਰਟੀ ਜੇ ਢਹਿੰਦੀਆਂ ਕਲਾਂ ਵੱਲ ਜਾ ਰਹੀ ਸੀ ਤੇ ਪਾਰਟੀ ਨੂੰ ਸਾਂਭਣ ਦਾ ਕੰਮ ਵੀ ਪਾਰਟੀ ਦੇ ਆਪਣੇ ਵਰਕਰਾਂ ਦਾ ਹੁੰਦਾ, ਪਾਰਟੀ ਦੇ ਲੀਡਰਾਂ ਦਾ ਹੁੰਦਾ, ਔਰ ਉਹਨਾਂ ਨੇ ਪਾਰਟੀ ਡੁੱਬਦੀ ਵੇਖ ਕੇ ਉੱਥੋਂ ਕਿਨਾਰਾ ਕਰਨਾ ਮੁਨਾਸਬ ਸਮਝਿਆ। ਇਹ ਹੈਰਾਨੀ ਦੀ ਗੱਲ ਆ। ਪਵਨ ਕੁਮਾਰ ਟੀਨੂ ਜਿਹੜੇ ਨੇ ਉਹ ਸ਼੍ਰੋਮਣੀ ਅਕਾਲੀ ਦਲ ਛੱਡ ਕੇ ਤੇ ਆਮ ਆਦਮੀ ਪਾਰਟੀ 'ਚ ਸ਼ਾਮਲ ਹੋ ਗਏ ਨੇ। ਫਿਲਹਾਲ ਲੰਘੇ ਕੱਲ ਤਸਵੀਰਾਂ ਸਾਂਝੀਆਂ ਕਰ ਦਿੱਤੀਆਂ ਗਈਆਂ, ਗਲਾਂ ਦੇ ਵਿੱਚ ਹਾਰ ਪੈ ਗਏ ਨੇ, ਗਲਾਂ 'ਚ ਬਾਹਾਂ ਪੈ ਗਈਆਂ ਨੇ ਔਰ ਗਲ ਲੱਗ ਕੇ ਆਮ ਆਦਮੀ ਪਾਰਟੀ ਦੇ ਵਿੱਚ ਸ਼ਾਮਲ ਹੋ ਗਏ। ਉਹਨਾਂ ਤੋਂ ਹੀ ਗਲ 'ਚ ਹਾਰ ਪਵਾ ਲਏ ਜਿਨ੍ਹਾਂ ਦੀ ਵਿਰੋਧਤਾ ਕਰਦੇ ਸੀ ਪਵਨ ਕੁਮਾਰ ਟੀਨੂ, ਜਿਨ੍ਹਾਂ ਨੂੰ ਅਰਵਿੰਦ ਕੇਜਰੀਵਾਲ ਦਾ ਡਰਾਈਵਰ ਕਹਿੰਦੇ ਸੀ, ਉਹਨਾਂ ਦੇ ਹੀ ਗਲ ਦੇ ਵਿੱਚ ਬਾਹਾਂ ਪਾ ਲਈਆਂ, ਉਹਨਾਂ ਤੋਂ ਆਪਣੇ ਗਲ ਦੇ ਵਿੱਚ ਹਾਰ ਪਵਾ ਲਏ ਔਰ ਉਸ ਤੋਂ ਬਾਅਦ ਆਮ ਆਦਮੀ ਪਾਰਟੀ ਦੇ ਵਿੱਚ ਸ਼ਾਮਲ ਹੋ ਗਏ। ਪੁਰਾਣੀਆਂ ਵੀਡੀਓਜ਼ ਪਵਨ ਕੁਮਾਰ ਟੀਨੂ ਦੀਆਂ ਹੁਣ ਜ਼ਰੂਰ ਸਰਕੂਲੇਟ ਹੋ ਰਹੀਆਂ ਸੋਸ਼ਲ ਮੀਡੀਆ ਦੇ ਉੱਤੇ। ਅਕਾਲੀ ਦਲ ਦੇ ਲੀਡਰ ਲੱਭ ਲੱਭ ਕੇ ਉਹ ਵੀਡੀਓਜ਼ ਸੋਸ਼ਲ ਮੀਡੀਆ ਤੇ ਅਪਲੋਡ ਕਰ ਰਹੇ ਨੇ, ਜਿਸ ਦੇ ਵਿੱਚ ਪਵਨ ਕੁਮਾਰ ਟੀਨੂ ਸੀਐਮ ਭਗਵੰਤ ਮਾਨ ਅਤੇ ਅਰਵਿੰਦ ਕੇਜਰੀਵਾਲ ਦੀ ਖਿਲਾਫਤ ਕਰਦੇ ਸੁਣਾਈ ਦਿੰਦੇ ਨੇ। ਸਾਫ਼ ਤੌਰ ਤੇ ਇਹ ਵੀ ਕਹਿੰਦੇ ਸੀਗੇ ਕਿ ਇਹਨਾਂ ਨੇ ਪੰਜਾਬ ਉੱਤੇ ਕਰਜ਼ਾ ਹੋਰ ਵਧਾ ਦਿੱਤਾ, ਕਰਜ਼ੇ ਦੀ ਮਿਆਦ ਹੋਰ ਵਧਾ ਦਿੱਤੀ ਹੈ, ਕਿਸਾਨਾਂ ਦਾ ਕੁਝ ਨਹੀਂ ਕੀਤਾ। ਪਰ ਜੇ ਇਹ ਸਾਰੇ ਸ਼ੰਕੇ ਸੀਗੇ, ਇਹ ਸਾਰੀਆਂ ਮੁਸੀਬਤਾਂ ਸੀ, ਇਹ ਸਾਰਾ ਕੁਝ ਹੋ ਰਿਹਾ ਸੀ, ਤਾਂ ਹੁਣ ਕੀ ਇਹ ਸਭ ਕੁਝ ਸਹੀ ਹੋ ਗਿਆ? ਪਵਨ ਕੁਮਾਰ ਟੀਨੂ ਨੇ ਜਿਹੜਾ ਹੁਣ ਆਮ ਆਦਮੀ ਪਾਰਟੀ ਦਾ ਪੱਲਾ ਫੜ ਲਿਆ, ਤਾਂ ਕੀ ਉਹਨਾਂ ਦੇ ਸਾਰੇ ਸ਼ਿਕਵੇ ਦੂਰ ਹੋ ਚੁੱਕੇ ਨੇ? ਪੰਜਾਬ ਹੁਣ ਦੁਬਾਰਾ ਖੁਸ਼ਹਾਲ ਹੋ ਚੁੱਕਿਆ? ਜਿਹੜੀਆਂ ਜਿਹੜੀਆਂ ਗੱਲਾਂ ਦੇ ਉੱਤੇ ਪਵਨ ਕੁਮਾਰ ਟੀਨੂ ਨੇ ਉਂਗਲੀ ਚੱਕੀ ਸੀ, ਕੀ ਹੁਣ ਉਹ ਸਾਰੀਆਂ ਗੱਲਾਂ ਸੂਤ ਆ ਗਈਆਂ ਨੇ ਜੋ ਪਵਨ ਕੁਮਾਰ ਟੀਨੂ ਨੇ ਹੁਣ ਆਮ ਆਦਮੀ ਪਾਰਟੀ ਦਾ ਪੱਲਾ ਫੜਨਾ ਜ਼ਿਆਦਾ ਸਹੀ ਸਮਝਿਆ? ਇਹ ਤਾਂ ਪਵਨ ਕੁਮਾਰ ਟੀਨੂ ਨਾਲ ਗੱਲ ਕਰਕੇ ਹੀ ਸਮਝਿਆ ਜਾ ਸਕਦਾ। ਪਰ ਫਿਲਹਾਲ ਜੇ ਅਕਾਲੀ ਦਲ ਤੇ ਆਈਏ ਤਾਂ ਅਕਾਲੀ ਦਲ ਦਾ ਜ਼ਰੂਰ ਹੁਣ ਸਿਆਸੀ ਹਾਲਾਤ ਜਿਹੜੇ ਨੇ ਉਹ ਡਗਮਗਾਉਂਦੇ ਨਜ਼ਰ ਆ ਰਹੇ ਨੇ। ਆਉਂਦਾ ਸਮਾਂ ਕੀ ਲੈ ਕੇ ਆਵੇਗਾ, ਜਲੰਧਰ ਤੋਂ ਅਕਾਲੀ ਦਲ ਹੁਣ ਕੀ ਕਰੂਗਾ, ਇਹ ਵਕਤ ਦੱਸੇਗਾ। ਜੋ ਵੀ ਹੋਏਗਾ ਦੱਸਦੇ ਰਵਾਂਗੇ। ਬਣੇ ਰਹੋ one india punjabi ਤੇ।
Subscribe to One India channel and never miss an update.